Audio Jungle.
ਸਾਜਨਾ, ਮੈਨੂੰ ਕੌਣ ਬਾਹਰ ਨੂੰ ਖੜਿਆ ਕਰੂ? ਹਾਏ ਸਾਜਨਾ, ਸਾਜਨਾ, ਕੌਣ ਅੱਕਾ ਕਰੂਗਾ? ਬੀਬੀ ਤਿਲਕ ਨਾ ਜਾਈ।
ਨਹੀਂ ਨਹੀਂ, ਹੁਣ ਦੀ ਲੇਟੈਸਟ ਫੋਟੋ ਚਾਹੀਦੀ ਤੇ ਪੁਰਾਣੀ ਹੈ।
ਸਾਜਨਾ ਵੇ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ?
ਏਦਾਂ ਹੀ ਭਾਜੀ ਘਰੋਂ ਗਿਆ ਸੀ।
ਕੀ ਨਾਂ ਕੀ ਇਹਦਾ?
ਸਾਜਨ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਹੈਗਾ 20 22 ਸਾਲਾਂ ਦਾ।
ਸਾਲਾਂ ਦਾ ਹੈਗਾ।
ਕਿੱਦਾਂ ਮੌਤ ਹੋਈ ਦੀ?
ਏਦਾਂ ਹੀ ਭਰਾਵਾ, ਕੀ ਪਤਾ ਸਾਡੇ ਕਰਮ।
ਨਹੀਂ, ਨਸ਼ੇ ਕਰਕੇ ਹੋਈ ਹੈ ਕਿ ਜਾਂ ਹੋਰ?
ਨਸ਼ੇ ਕਰਦਾ ਸੀ ਇਹ।
ਕਿੰਨੇ ਕੁ ਚਿਰ ਦਾ ਆਦੀ ਸੀ ਨਸ਼ੇ ਕਰਨ ਦਾ?
ਹੋ ਗਏ 1.5-2 ਸਾਲ ਹੋ ਚੱਲੇ।
ਤੇ ਵਿਆਹ ਕਿ ਕੁਆਰਾ ਹੀ ਹੈ?
ਨਹੀਂ, ਕੁਆਰਾ ਹੀ ਆ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਰਾਤ?
ਰਾਤ ਅਸੀਂ ਤਾਂ ਦਿਨੇ ਵੇਖਿਆ।
ਸਾਨੂੰ ਦਿਨੇ ਭਰਾਵਾ ਪਤਾ ਲੱਗਾ, ਰਾਤ ਕਿੱਥੇ ਲੱਗਾ ਵਾ।
ਕਿੱਥੇ ਕਿੱਥੇ ਮੌਤ ਹੋਈ ਦੀ?
ਕਿੱਥੇ ਮੌਤ ਹੋਈ?
ਚੂਹਲਿਆੜਾ।
ਚੂਹਲਿਆੜਾ।
ਕਿੱਥੇ ਗਈ ਹੋਈ ਮੌਤ ਇਹਦੀ?
ਚੂਹਲਿਆੜ ਸਟੇਡੀਅਮ 'ਚ।
ਸਕੂਲ ਦੇ ਸਟੇਡੀਅਮ 'ਚ ਹੋਈ ਸੀ? ਤੇ ਸਵੇਰੇ ਲਿਆਂਦੀ ਲਾਸ਼ ਡੈੱਡ ਬੋਡੀ ਦੀ?
ਹਾਂਜੀ।
ਹਾਂ, ਦੇ ਲੈ।
ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਕੋਈ ਅਜੇ ਤੱਕ?
ਹਾਂ, ਦਿੱਤੀ ਇਤਲਾਹ ਦੇ, ਉਹ ਆਂਹਦੇ ਵੀ ਕਰ ਲਓ, ਮੈਂ ਜਿਸ ਤਰ੍ਹਾਂ ਆਖੋ ਕਰਨਾ।
ਤੇ
ਕੀ ਮੰਗ ਕਰੋਗੇ ਹੁਣ?
ਅਸੀਂ ਭਰਾਵਾ ਮੰਗ ਕਾਹਦੀ ਕਰਨੀ, ਸਾਡਾ ਪੋਤੀ ਹੱਥੋਂ ਖੁੱਸ ਗਿਆ ਤੇ ਕੀ ਕਰਨੀ।
ਕਿੰਨਾ ਕੁ ਇਹ ਪਿੰਡ ਦੇ ਵਿੱਚ ਜਿਹੜਾ ਨਸ਼ਾ ਵਿਕਦਾ ਇੱਥੇ?
ਵਾਧੂ ਵੇਚਦਾ ਭਰਾਵਾ, ਵਾਧੂ ਗੰਦ ਹੀ ਪਿਆ ਉੱਥੇ ਤੇ।
ਕਿੰਨਾ ਕੁ? ਅੱਗੇ ਕੋਈ ਮੌਤ ਹੋਈ ਇੱਥੇ ਚੂਹੇ?
ਵਾਧੂ ਬਥੇਰੇ ਪੋਤੇ ਇਸ ਤਰ੍ਹਾਂ ਤੁਰੇ ਆ। ਗੁਰਸ਼ਰਨਜੀਤ ਕੌਰ।
ਕਿਹੜਾ ਪਿੰਡ ਆ?
ਤਾਲੀ ਵਾਲਾ।
ਕੀ ਗੱਲ ਹੋਈ ਆ ਮੁੰਡੇ ਨੂੰ ਜਿਹੜਾ?
ਮੁੰਡੇ ਨੂੰ ਭਰਾਵਾ ਨਸ਼ੇ ਕਰਦਾ ਸੀ।
ਤੂੰ ਕਰ ਕਰ ਲਾ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਉਮਰ ਹੈਗੀ ਵੀ 22 ਸਾਲ।
ਤੇ ਕੀ ਕਾਰਨ ਕੀ ਬਣਿਆ ਮੌਤ ਦਾ?
ਕਾਰਨ ਨਸ਼ੇ, ਉੱਥੇ ਚੂਲਿਆ ਕਰਦਾ ਸੀ ਨਸ਼ੇ, ਜਾਂਦਾ ਸੀ ਨਸ਼ਾ ਲੈਣ ਤੇ ਉੱਥੋਂ ਡਿੱਗ ਪਿਆ।
ਆਹ ਸਰਕਾਰ ਨੇ ਬੇੜਾ ਗਰਕ ਕਰਤਾ ਤੇ।
ਤੇ
ਜ਼ਿਆਦਾ ਹੀ ਕਰਕੇ ਰੱਖ ਦਿੱਤਾ ਕਿ ਸਾਡਾ ਤਾਂ ਥੇ ਹੀ ਕਰਤਾ ਤੇ।
ਕਿੰਨਾ ਕੁ ਜਿਹੜਾ ਨਸ਼ਾ ਇੱਥੇ ਵਿਕਦਾ ਵਾ?
ਬਹੁਤ ਜਗਦਾ ਵੇਖਦਾ ਭਾਈ।
ਵਾਧੂ ਵਿਕਦਾ ਵੀਰਾ, ਬਥੇਰੇ ਪੁੱਤ ਇਸ ਤਰ੍ਹਾਂ ਮਾਵਾਂ ਦੇ ਬਥੇਰੇ ਹੋ ਗਏ ਆ।
ਕੋਈ ਅੱਗੇ ਵੀ ਕੋਈ ਮੁੰਡਾ ਮਰਿਆ ਕੋਈ ਨੇ?
ਵਾਧੂ ਇੱਥੇ ਬਥੇਰੇ ਇਸ ਤਰ੍ਹਾਂ ਹੀ ਨਸ਼ੇ ਕਰ ਕਰ ਹੀ ਮੁੱਕੇ ਇੱਥੋਂ ਦੇ, ਧਾਲੀਵਾਲ ਦੇ ਹੀ ਵਾਧੂ ਮੁੱਕੇ ਆ।
ਅਜੇ ਮਹੀਨਾ ਸਾਡੇ ਲਾਗੋਂ ਆ ਵੀ ਇਸ ਤਰ੍ਹਾਂ ਮਿੱਟੀ ਵਾਲਾ ਵੀ।
ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਕੀ ਕਰਨੀ ਆ, ਪੁੱਤ ਬਚਾ ਦੇਣ ਲੋਕਾਂ ਦੇ, ਸਰਕਾਰ ਨਸ਼ਾ ਘਟਾ ਦੇਵੇਗੀ।
ਹਾਂਜੀ।
ਕਸ਼ਮੀਰ ਕੌਰ।
ਕੀ ਲੱਗਦਾ ਤੁਹਾਡਾ ਇਹ ਮੁੰਡਾ?
ਪੁੱਤ ਮੇਰਾ ਪੋਤਰਾ ਹੈ ਸਾਜਨ।
ਕੀ ਨਾਂ ਸੀ ਇਹਦਾ ਤੇ ਕੀ ਗੱਲਬਾਤ ਹੋਈ ਆ?
ਪੁੱਤ ਪਤਾ ਨਹੀਂ ਲੱਗਾ, ਬਾਹਰ ਨੂੰ ਗਿਆ ਸੀ ਦਿਹਾੜੀ ਕਰਨ, ਥੋੜੀ ਲੱਭਾ ਸਾਨੂੰ।
ਹੂੰ।
ਤੇ ਨਸ਼ੇ ਦੇ ਨਾਲ ਮੌਤ ਹੋਈ ਦੀ?
ਨਸ਼ੇ ਨਹੀਂ ਪੁੱਤ ਹੋਈ ਹੋਊਗੀ ਕਿ ਨਸ਼ੇ ਨਹੀਂ ਹੋਊਗੀ।
ਕਰਦਾ ਸੀ ਨਸ਼ਾ? ਕਿੰਨੇ ਚਿਰ ਤੋਂ ਕਰਦਾ ਸੀ?
ਹਾਂ, ਥੋੜਾ ਜਿਹਾ ਚਿਰ ਹੀ ਹੋ ਗਿਆ ਸੀ।
1.5-2 ਸਾਲ।
ਤੇ ਕੀ ਸਰਕਾਰ ਤੋਂ ਮੰਗ ਕਰਦੇ ਹੋ?
ਇੱਥੇ ਜਿਹਦੇ ਨਾਲ ਦਿਹਾੜੀ ਗਏ, ਸਾਨੂੰ ਉਹਨੇ ਦੱਸਿਆ ਹੁੰਦਾ, ਕਦੇ ਕਰਦਾ ਸੀ, ਕਦੇ ਨਹੀਂ ਕਰਦਾ। ਤਾਂ ਗੱਭਰੂ ਤੁਰ ਗਏ ਪੁੱਤ ਲੋਕਾਂ ਦੇ, ਲੋਕਾਂ ਪਾਏ ਵੱਟ ਵੱਟ ਬੋਝਿਆਂ ਚ ਪਾ ਲਏ ਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮਨਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ?
ਗੱਲ ਆ ਵੀ ਨਸ਼ੇ ਲੈ ਕੇ ਬਹਿ ਗਏ ਕਿ ਸਰਕਾਰਾਂ ਦੀ ਵੀ ਨਸ਼ੇ ਖਤਮ ਹੋਏ, ਨਸ਼ੇ ਦੇ ਆਹ ਬੜੇ ਸਾਡੇ ਲਾਗੋਂ ਇਹ ਬੜੀਆਂ ਮੌਤਾਂ ਅੱਗੇ ਹੋ ਗਈਆਂ।
ਕੀ ਨਾਂ ਕੀ ਮੁੰਡੇ ਦਾ?
ਸਾਜਨ ਸਿੰਘ।
ਕਿੰਨੀ ਕੁ ਉਮਰ ਸੀ?
ਅਜੇ 16-17 ਸਾਲ ਦੀ ਉਮਰ ਸੀ।
ਵਿਆਹ ਹੈ ਕਿ ਕੁਆਰਾ ਸੀ?
ਨਹੀਂ, ਅਜੇ ਉਤਰਾ ਹੀ ਕੁਆਰਾ ਸੀ।
ਤੇ ਕਿੱਦਾਂ ਮਤਲਬ ਕਿੱਥੇ ਮਿਲਿਆ ਜਦੋਂ ਇਹ ਗੱਲ?
ਇਹ ਉਹ ਸਟੇਡੀਅਮ 'ਚ ਪਿਆ, ਸਾਨੂੰ ਤਾਂ ਪਤਾ ਨਹੀਂ ਲੱਗਾ, ਦਿਨੇ ਪਤਾ ਲੱਗਾ ਰਾਤ ਤੱਕ ਕਿਤੇ ਟੀਕਾ ਲਾ ਕੇ ਕਿ ਕੀ ਬਣਿਆ ਕੀ ਨਹੀਂ ਬਣਿਆ।
ਕਿੰਨਾ ਕੁ ਨਸ਼ਾ ਜਿਹੜਾ ਵਿਕਦਾ ਇੱਥੇ?
ਨਸ਼ਾ ਬੜਾ, ਨਸ਼ਾ ਬਹੁਤ ਜ਼ਿਆਦਾ, ਝੂਠ ਲੜਨੇ ਬਹੁਤ ਜ਼ਿਆਦਾ ਮੁੰਡੇ ਮਾਰਤੇ ਸਾਡੇ।
ਇਹ ਨਸ਼ੇ ਕਰਕੇ ਮੌਤ ਹੋਈ ਇਹਦੀ?
ਨਸ਼ੇ ਕਰਕੇ ਮੌਤ ਹੋ ਗਈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹੀ ਜਾਣੇ ਆ ਨਸ਼ੇ ਦਾ ਹੀ ਨੇ ਵੀ ਬੰਦ ਹੋਵੇ ਕੰਮ ਤੇ ਜਿਹੜੇ ਇਹ।
ਕਿੰਨੇ ਬੱਚੇ ਤੁਹਾਡੇ?
ਬੱਚੇ ਤੇ ਦੋ ਮੁੰਡੇ ਤੇ ਇੱਕ ਕੁੜੀ ਆ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਫਿਰ ਰਾਤ?
ਸਾਨੂੰ ਦਿਨੇ ਪਤਾ ਲੱਗਾ ਜੀ।
ਇਹ ਵੱਡਾ ਮੁੰਡਾ ਸੀ?
ਇਹ ਵੱਡਾ ਹੈ।
ਕੀ ਕੰਮ ਕਰਦਾ ਸੀ ਇਹ?
ਸਾਨੂੰ ਦਿਹਾੜੀ ਜਾਂਦਾ ਸੀ।
ਅੱਛਾ।
ਸਾਨੂੰ ਦਿਨੇ ਪਤਾ ਲੱਗਾ ਵੀ ਆਹ ਗੱਲ ਬਣ ਗਈ ਹੈ। ਮੈਂ
ਕਿੰਨਾ ਕੁ ਚਿਰ ਤੋਂ ਨਸ਼ੇ ਦਾ ਆਦੀ ਸੀ ਇਹ?
ਆਹ ਸਾਲ ਸਾਲ ਡੇਢ ਸਾਲ ਹੀ ਹੋਇਆ ਇਹਨੇ ਨਸ਼ਾ ਕਰਦੇ ਨੂੰ।
ਕੀ ਮੰਗ ਕਰੋਗੇ ਹੁਣ?
ਮੰਗਦੇ ਅਸੀਂ ਉਹਨਾਂ ਨੇ ਵੀ ਨਸ਼ੇ ਤੋਂ ਉਹ ਬੰਦ ਹੋਵੇ ਨਸ਼ਾ ਕੁੜੀਆ। ਸਰਕਾਰ ਕਹਿੰਦੀ ਨਸ਼ੇ ਬੰਦ ਕਰਾਂਗੇ, ਸਗੋਂ ਜ਼ਿਆਦਾ ਵੱਧ ਗਿਆ ਵਾ।
ਹੂੰ।
ਨਸ਼ਾ ਬੰਦ ਹੋਣਾ ਚਾਹੀਦਾ ਕਿ ਭਾਈ।
ਇਹ ਤਰ੍ਹਾਂ ਲੱਭਣਾ ਹੁਣ। ਸਰਕਾਰ ਨੇ ਨਸ਼ਾ ਬੰਦ ਕਰਾਂਗੇ ਤੇ ਨਸ਼ਾ ਸਗੋਂ ਜ਼ਿਆਦਾ ਹੋ ਗਿਆ। ਹਾਂ।
ਜੇ ਵੇਖਿਆ ਜਾਵੇ ਤਾਂ ਕਿੰਨਾ ਕੁ ਪਿੰਡ ਦੇ ਵਿੱਚ ਨਸ਼ਾ ਵਿਕਦਾ?
ਬੜਾ ਉਹ ਝੂਲੜ ਦੇ ਵਿੱਚ ਤੇ ਬੜਾ ਬੜਾ ਵਿਕਦਾ ਵਾ। ਜਿੰਨੀਆਂ ਮੌਤਾਂ ਸਾਡੇ ਪਿੰਡ ਦੀਆਂ ਇਹ ਝੂਲੜ ਹੋਈਆਂ ਵਾ।
ਅੱਗੇ ਕੋਈ ਮੌਤ ਹੋਈ ਤੇ?
ਆਵੇ ਸਾਡੇ ਲਾਗੋਂ ਗੁਆਂਢੀ ਮਰਿਆ ਅੱਜ, ਅੱਜ ਮਹੀਨਾ ਹੀ ਹੋਇਆ ਵਾ।
ਉਹ ਵੀ ਨਸ਼ੇ ਕਰਕੇ ਮਰਿਆ?
ਉਹ ਵੀ ਨਸ਼ੇ ਕਰਕੇ ਟੀਕੇ ਲਾ ਕੇ ਮਰੇ।
ਹਾਂਜੀ।
ਜਿੰਦਰ ਸਿੰਘ ਭਾਈ।
ਕਿਹੜਾ ਪਿੰਡ ਆ?
ਧਾਰੀਵਾਲ।
ਕੀ ਗੱਲ ਹੋਈ ਆ ਮੁੰਡੇ ਨੂੰ?
ਮੁੰਡੇ ਨੇ ਭਾਈ ਗੱਲ ਇਦਾਂ ਹੀ ਵੀ ਕੰਮ ਤੇ ਜਾਂਦਾ ਸੀ ਬਾਹਰ ਤੇ ਉੱਥੋਂ ਪੈਸੇ ਲੈ ਕੇ ਮੁੰਡਿਆਂ ਮੁੰਡਿਆਂ ਬਾਹਰ ਨਸ਼ਾ ਕੀਤਾ ਕਿਤੇ।
ਹੂੰ।
ਘਰੇ ਆ ਕੇ ਉਹਨਾਂ ਦੱਸਿਆ ਵੀ ਨਹੀਂ ਤੇ ਬਾਹਰ ਹੀ ਛੱਡ ਕੇ ਭੱਜ ਆਏ। ਦਿਨੇ ਸਾਨੂੰ ਪਤਾ ਲੱਗਾ, ਠੇਕੇਦਾਰ ਨੂੰ ਫੋਨ ਆਇਆ ਵੀ ਤੁਹਾਡਾ ਮੁੰਡਾ ਡਿੱਗਾ ਪਿਆ।
ਕਿਹੜੀ ਜਗ੍ਹਾ ਤੋਂ ਡੈੱਡ ਬੋਡੀ ਮਿਲੀ ਆ?
ਇਹ ਸਾਨੂੰ ਚੋਹਲੜ ਤੋਂ ਮਿਲੀ।
ਕਿਹੜੀ ਜਗ੍ਹਾ ਤੋਂ?
ਇਹ ਪੱਟੀ ਮੋੜ ਦੇ ਨਾਲ ਹੀ ਲੈਂਦੇ ਬਨੇ ਪਿੰਡ ਚੋਹਲੜ।
ਹੂੰ। ਅੱਛਾ।
ਉੱਥੋਂ ਜੀ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਉਮਰ ਇਹਦੀ ਭਾਈ ਹੈਗੀ 16 17 ਸਾਲ।
ਕਿੰਨਾ ਕੁ ਨਸ਼ਾ ਜਿਹੜਾ ਵੇਖਿਆ ਜਾਵੇ ਤਾਂ?
ਨਸ਼ਾ ਭਾਈ ਬਹੁਤ ਜ਼ਿਆਦਾ, ਹੱਦ ਨੂੰ ਹੱਥ ਲੱਗੇ ਪਏ ਤੇ। ਜਿੰਨਾ ਵੀ ਕਹਦੋ ਉਹਨਾਂ ਥੋੜਾ।
ਕੀ ਮੰਗ ਕਰੋ?
ਮੰਗ ਭਾਈ ਕਾਹਦੀ ਸਾਡੀ? ਮੰਗ ਸਾਡੀ ਇਹੋ ਵੀ ਸਰਕਾਰ ਨੂੰ ਵੀ ਬੇਨਤੀ ਆ ਵੀ ਨਸ਼ਾ ਬੰਦ ਹੋ ਜਾਏ, ਲੋਕਾਂ ਦੇ ਚਿਰਾਗ ਘਰ ਦੇ ਬੁੱਝਦੇ ਜਾਂਦੇ ਆ। ਬੇਨਤੀ ਇਹੋ ਹੀ ਆ ਕਿ ਨਸ਼ਾ ਬੰਦ ਹੋ ਜਾਏ। ਸਾਡਾ ਇੱਥੇ ਹੋਇਆ ਹੋਇਆ, ਗਾਂਹ ਕਿਸੇ ਹੋਰ ਦਾ ਨਾ ਹੋਏ। ਇਹ ਕਮਾਈ ਆ ਸਾਰੀ ਦੀ।
ਜਿਸ ਤਰ੍ਹਾਂ ਵੇਖਿਆ ਜਾਵੇ ਤਾਂ ਕੋਈ ਪੁਲਿਸ ਮੁਲਾਜ਼ਮਾਂ ਨੂੰ ਉਹਨੇ ਇਤਲਾਹ ਦਿੱਤੀ ਕਿ ਥਾਣੇ ਇਸ ਤਰ੍ਹਾਂ ਵੇਖਦਾ ਨਸ਼ਾ?
ਤਲਾਹ ਭਾਈ ਅਸੀਂ ਕੀ ਕਰਾਂਗੇ?
ਹੂੰ।
ਮੁਲਾਜ਼ਮ ਤਾਂ ਖੁਦ ਬਕਾਉਂਦਾ ਆ ਤੇ ਮੁਲਾਜ਼ਮਾਂ ਨੂੰ ਕਿਤੇ ਪਤਾ ਨਹੀਂ ਨਸ਼ਾ ਵੇਚਦਾ।
ਹੂੰ।
ਇੰਨੇ ਰੋਜ਼ ਮੁੰਡੇ ਮਰਦੇ, ਰੋਜ਼ ਖਬਰਾਂ ਤੁਸੀਂ ਲਾਉਂਦੇ ਜੋ, ਪਤਾ ਨਹੀਂ ਕਿਤੇ।